ਚੱਲਨੇ ਮੈਂ ਮੱਝਾਂ ਵੱਲ ਗਿਆ ਚੋਰੀ ਚੋਰੀ, ਮੱਝ ਨੇ ਹਜੇ ਮੈਨੂੰ ਦੇਖਿਆ ਨਹੀਂ। ਆਹ ਵੇਖੋ, ਹੁਣ ਮੱਝ ਨੇ ਮੈਨੂੰ ਦੇਖਿਆ। ਪੱਠੇ ਨਹੀਂ ਖਾਂਦੀਆਂ ਇਹ। ਆਹ ਦੇਖੋ ਕੀ ਕਰਨ ਦੀ ਇੱਕ। ਆਹ ਇਹਨਾਂ ਦੇ ਅੱਗੇ ਵੀ ਕਿੰਨੇ ਪੱਠੇ ਪਏ ਆ। ਆਹ ਦੇਖੋ, ਨਾਰਾਜ਼ ਅੱਜ ਖਰੇ। ਹੂੰ ਪੱਠੇ ਨਹੀਂ ਖਾਂਦੀਆਂ ਇਹ। ਹੁਣ ਇਹਨਾਂ ਦੇ ਪੱਠੇ ਮੈਂ ਅੱਗੇ ਕੀਤੇ ਤੇ ਹੁਣ ਦੇਖੋ ਖਾਣ ਲੱਗ ਪਈਆਂ ਆ। ਪੱਠੇ ਇਹਨਾਂ ਦੇ ਦੂਰ ਹੋ ਗਏ ਸੀ ਥੋੜ੍ਹੇ ਜਿਹੇ। ਦੇਖੋ ਹੁਣ ਖਾਂਦੀਆਂ ਪੱਠੇ, ਦੂਰ ਹੀ ਗਏ ਪਹਿਲੇ ਪੱਠੇ ਇਹਨਾਂ ਦੇ। ਹੁਣ ਮੈਂ ਮੱਝਾਂ ਨੂੰ ਫੀਡ ਦੇਣ ਲੱਗਾ, ਦੇਖਿਓ ਹੁਣ ਕੀ ਕਰਦੀਆਂ ਇਹ। ਦੇਖੋ ਮੱਝਾਂ ਦਾ ਰਿਐਕਸ਼ਨ। ਮੱਝ ਨੂੰ ਪਤਾ ਲੱਗ ਗਿਆ ਸੀ ਮੈਂ ਕੁਛ ਲੈਣ ਗਿਆ ਉਹਦੇ ਖਾਣ ਲਈ। ਇਹ ਦੇਖੋ ਤੇ ਦੂਜੀ ਵੀ ਦੇਖੋ, ਰਿਐਕਸ਼ਨ ਚੈੱਕ ਕਰੋ ਮੱਝ ਦਾ। ਮਾਂ ਮਾਂ ਕਰਨ ਲੱਗ ਪਈ ਆ ਇਹ। ਮੱਝ ਨੂੰ ਬਹੁਤ ਖੁਸ਼ੀ ਹੁੰਦੀ ਹੈ। ਦੇਖੋ ਮੱਝ ਕਿੱਦਾਂ ਸਿਰ ਹਿਲਾਉਂਦੀ ਖੁਸ਼ੀ ਨਾਲ। ਆਹ ਦੇਖੋ, ਦੂਜੀ ਵੀ ਕਰਨ ਦੀ ਆ। ਆਹ ਦੇਖੋ, ਥੋੜ੍ਹੀ ਥੋੜ੍ਹੀ ਮੈਂ ਉਹਨਾਂ ਪਾਤੀ ਆ, ਬੜੇ ਖੁਸ਼ ਹੋਏ ਦੋਨੇ। ਦੇਖੋ ਕਿੰਨੀ ਫੁਰਤੀ ਨਾਲ ਖਾਂਦੇ ਹਨ। ਦੇਖੋ ਹੁਣ ਮੱਝ ਦੀ ਸਪੀਡ ਦੇਖੋ, ਫੀਡ ਪਾਈ ਇਹਨੂੰ ਮੈਂ ਥੋੜ੍ਹੀ ਜਿਹੀ, ਜਿੰਨੀ ਤੇਜ਼ ਖਾਂਦੇ ਆ।